ਮੋਹਾਲੀ ਫੇਸ 1 ਦੀ ਗਊਸ਼ਾਲਾ ਦੇ ਵਿੱਚ ਇੱਕ ਭਿਆਨਕ ਹਾਦਸਾ ਵਾਪਰਿਆ। ਇੱਕ ਔਰਤ ਜਿਹੜੀ ਸੀਗੀ ਚਾਰਾ ਕੁਤਰਨ ਵਾਲੀ ਮਸ਼ੀਨ ਦੇ ਵਿੱਚ ਚਾਰਾ ਪਾ ਰਹੀ ਸੀ, ਪਰ ਉਸੇ ਸਮੇਂ ਇਹ ਵੱਡਾ ਹਾਦਸਾ ਹੁੰਦਾ ਹੈ। ਚੁੰਨੀ ਜਿਹੜੀ ਹੈ ਉਸ ਚਾਰਾ ਕੁਤਰਨ ਵਾਲੀ ਮਸ਼ੀਨ ਦੇ ਵਿੱਚ ਆ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੀ ਗਰਦਨ ਟੁੱਟਣ ਦੇ ਨਾਲ। ਇਹ ਉਹੀ ਹੈ ਮਸ਼ੀਨ ਹੈ ਚਾਰਾ ਕੁਤਰਨ ਵਾਲੀ, ਜੋ ਕਿ ਉਸ ਔਰਤ ਦੇ ਲਈ ਕਾਲ ਬਣ ਕੇ ਸਾਬਤ ਹੋਈ ਹੈ। Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਮੋਹਾਲੀ ਫੇਸ 1 ਦੀ ਗਊਸ਼ਾਲਾ ਦੇ ਵਿੱਚ ਇੱਕ ਭਿਆਨਕ ਹਾਦਸਾ ਵਾਪਰਿਆ। ਜੀ ਹਾਂ, ਬਿਲਕੁਲ, ਇੱਕ ਔਰਤ ਜਿਹੜੀ ਸੀਗੀ ਚਾਰਾ ਕੁਤਰਨ ਵਾਲੀ ਮਸ਼ੀਨ ਦੇ ਵਿੱਚ ਚਾਰਾ ਪਾ ਰਹੀ ਸੀ, ਪਰ ਉਸੇ ਸਮੇਂ ਇਹ ਵੱਡਾ ਹਾਦਸਾ ਹੁੰਦਾ ਹੈ। ਚੁੰਨੀ ਜਿਹੜੀ ਹੈ ਉਸ ਚਾਰਾ ਕੁਤਰਨ ਵਾਲੀ ਮਸ਼ੀਨ ਦੇ ਵਿੱਚ ਆ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੀ ਗਰਦਨ ਟੁੱਟਣ ਦੇ ਨਾਲ ਉਸ ਔਰਤ ਦੀ ਮੌਤ ਹੋ ਗਈ ਹੈ। ਸੋ ਬਿਲਕੁਲ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇਹ ਉਹੀ ਹੈ ਮਸ਼ੀਨ ਹੈ ਚਾਰਾ ਕੁਤਰਨ ਵਾਲੀ, ਜੋ ਕਿ ਉਸ ਔਰਤ ਦੇ ਲਈ ਕਾਲ ਬਣ ਕੇ ਸਾਬਤ ਹੋਈ ਹੈ। ਬਿਲਕੁਲ ਇੱਥੇ ਜਿਹੜਾ ਆ ਰੋਜ਼ ਸਵੇਰੇ ਲੋਕ ਆਉਂਦੇ ਨੇ, ਉਹਨਾਂ ਦੇ ਵੱਲੋਂ ਗਊਆਂ ਦੀ ਸੇਵਾ ਕਰਨ ਦੇ ਲਈ ਚਾਰਾ ਪਾਇਆ ਜਾਂਦਾ ਹੈ, ਚਾਰਾ ਕੁਤਰਿਆ ਜਾਂਦਾ। ਸੋ ਬਿਲਕੁਲ ਤੁਸੀਂ ਦੇਖ ਰਹੇ ਹੋ ਸਾਹਮਣੇ ਉੱਥੇ ਚਾਰਾ ਪਾਇਆ ਹੋਇਆ। ਇੱਥੇ ਗਊਸ਼ਾਲਾ ਦੇ ਕਰਮਚਾਰੀ ਲੱਗੇ ਹੁੰਦੇ ਨੇ, ਉਹਨਾਂ ਦੇ ਵੱਲੋਂ ਚਾਰਾ ਇਸ ਮਸ਼ੀਨ ਦੇ ਵਿੱਚ ਪਾ ਕੇ ਕੁਤਰਿਆ ਜਾਂਦਾ। ਲੋਕ ਜਿਹੜੇ ਟੋਕਰੀਆਂ, ਇਹ ਜਿਹੜੀਆਂ ਟੋਕਰੀਆਂ ਤੁਸੀਂ ਦੇਖ ਰਹੇ ਹੋ, ਇਹ ਟੋਕਰੀਆਂ ਚੱਕਣ ਤੋਂ ਬਾਅਦ ਉਹ ਟੋਕਰੀਆਂ ਲਿਜਾ ਕੇ ਗਊ ਨੂੰ ਹਾਲਾਂਕਿ ਪਾ ਦਿੰਦੇ ਨੇ, ਪਰ ਉਹ ਔਰਤ ਆਉਂਦੀ ਹੈ, ਉਹਨਾਂ ਦੇ ਵੱਲੋਂ ਚਾਰਾ ਜਿਹੜਾ ਆ ਇਸ ਕੁਤਰਨ ਵਾਲੀ ਮਸ਼ੀਨ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਇੱਕ ਟੋਕਰੀ ਪਾ ਦਿੱਤੀ ਜਾਂਦੀ ਹੈ ਉਸ ਦੇ ਵੱਲੋਂ, ਤੇ ਲਗਾਤਾਰ ਜਿਹੜਾ ਕਰਮਚਾਰੀ ਹੁੰਦਾ, ਕਿਹਾ ਜਾ ਰਿਹਾ ਕਿ ਉਸ ਦੇ ਵੱਲੋਂ ਮਨਾ ਵੀ ਕੀਤਾ ਗਿਆ ਸੀ ਕਿ ਤੁਸੀਂ ਇਸ ਮਸ਼ੀਨ ਦੇ ਲਾਗੇ ਨਾ ਆਓ, ਪਰ ਫਿਰ ਵੀ ਉਹ ਦੂਸਰੀ ਟੋਕਰੀ ਪਾਉਣ ਦੇ ਲਈ ਜਿਵੇਂ ਉਸ ਚਾਰਾ ਕੁਤਰਨ ਵਾਲੀ ਮਸ਼ੀਨ ਦੇ ਗਾਹਾਂ ਆਉਂਦੇ ਨੇ, ਚੁੰਨੀ ਜਿਹੜੀ ਹੈ ਇਸ ਮਸ਼ੀਨ ਦੇ ਵਿੱਚ ਫਸ ਜਾਂਦੀ ਹੈ, ਜਿਸ ਤੋਂ ਬਾਅਦ ਜ਼ੋਰਦਾਰ ਝਟਕਾ ਲੱਗਦਾ ਹੈ ਤੇ ਝਟਕੇ ਦੇ ਕਾਰਨ ਗਰਦਨ ਟੁੱਟ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਦੀ ਮੌਕੇ ਤੇ ਹੀ ਜਿਹੜੀ ਹੈ ਉਹ ਮੌਤ ਹੋ ਗਈ ਹੈ। ਤਾਂ ਨਾਮ ਜਿਹੜਾ ਆ ਅਮਨਦੀਪ ਕੌਰ ਦੱਸਿਆ ਜਾ ਰਿਹਾ, ਜੋ ਕਿ ਮੋਹਾਲੀ ਦੀ ਰਹਿਣ ਵਾਲੇ ਸੀਗੇ। ਸਵੇਰ ਸਾਰ ਇੱਥੇ ਗਊਆਂ ਦੀ ਸੇਵਾ ਕਰਨ ਦੇ ਲਈ ਆਏ ਸੀ। ਤਾਂ ਕਰਮਚਾਰੀ ਦੱਸ ਰਹੇ ਸੀਗੇ ਕਿ ਹੋਰ ਵੀ ਬਹੁਤ ਲੋਕ ਆਉਂਦੇ ਨੇ, ਉਹ ਵੀ ਆਉਂਦੇ ਸੀਗੇ। ਤਾਂ ਸਵੇਰ ਸਾਰ ਉਹ ਜਿਹੜੇ ਆਏ ਸੀਗੇ, ਉਹਨਾਂ ਦੇ ਵੱਲੋਂ ਚਾਰਾ ਜਿਹੜਾ ਹੈ ਗਊਆਂ ਨੂੰ ਪਾਉਣ ਦੇ ਲਈ ਉਸ ਮਸ਼ੀਨ ਦੇ ਵਿੱਚ ਪਾਇਆ ਗਿਆ ਸੀਗਾ, ਪਰ ਹਾਲਾਂਕਿ ਇਹ ਦਰਦਨਾਕ ਹਾਦਸਾ ਵਾਪਰਿਆ। ਉਸ ਨੂੰ ਨਹੀਂ ਪਤਾ ਸੀ ਕਿ ਅੱਜ ਦਾ ਦਿਨ ਉਸ ਦਾ ਇਹ ਆਖਰੀ ਦਿਨ ਹੋਏਗਾ, ਅੱਜ ਦੀ ਇਹ ਸੇਵਾ ਉਸ ਦੀ ਆਖਰੀ ਸੇਵਾ ਹੋਏਗੀ। ਪਰ ਕਿਤੇ ਨਾ ਕਿਤੇ ਕਰਮਚਾਰੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਲਗਾਤਾਰ ਜਿੰਨੇ ਵੀ ਲੋਕ ਉਰੇ ਆਉਂਦੇ ਨੇ, ਸੇਵਾ ਭਾਵਨਾ ਦੇ ਨਾਲ ਸੇਵਾ ਕਰਨ ਦੇ ਲਈ ਆਉਂਦੇ ਨੇ, ਉਹਨਾਂ ਨੂੰ ਲਗਾਤਾਰ ਅਸੀਂ ਮਨਾ ਕਰਦੇ ਹਾਂ ਕਿ ਜਿਹੜੀ ਚਾਰਾ ਕੁਤਰਨ ਵਾਲੀ ਮਸ਼ੀਨ ਹੈ ਉਸ ਦੇ ਲਾਗੇ ਨਾ ਜਾਣ, ਕਿਉਂਕਿ ਕਿਤੇ ਨਾ ਕਿਤੇ ਕੋਈ ਹਾਦਸਾ ਜਿਹੜਾ ਆ ਉਹ ਵਾਪਰ ਸਕਦਾ। ਤਾਂ ਸੁਰੱਖਿਆ ਨੂੰ ਲੈ ਕੇ ਪ੍ਰਬੰਧਾਂ ਦੇ ਲਈ ਕਰਮਚਾਰੀ ਰੱਖੇ ਹੋਏ ਨੇ, ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਲਾਗੇ ਨਾ ਜਾਓ, ਪਰ ਕਈ ਲੋਕ ਜਿਹੜੇ ਨੇ ਅੱਗੇ ਜਾਂਦੇ ਨੇ। ਮੰਨਿਆ ਕਿ ਸੇਵਾ ਦੀ ਭਾਵਨਾ ਹੁੰਦੀ ਹੈ, ਪਰ ਸੁਰੱਖਿਆ ਜਿਹੜੀ ਆ ਬਹੁਤ ਜ਼ਰੂਰੀ ਹੈ, ਧਿਆਨ ਦੇ ਵਿੱਚ ਰੱਖਣੀ ਚਾਹੀਦੀ ਹੈ। ਇਸ ਨੂੰ ਲੈ ਕੇ ਕਰਮਚਾਰੀ ਵੀ ਲਗਾਤਾਰ। ਸੋ ਗਊਸ਼ਾਲਾ ਦੇ ਕਰਮਚਾਰੀ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਸਰ, ਕਿਵੇਂ ਇਹ ਹਾਦਸਾ ਵਾਪਰਿਆ?
ਮੈਂ ਸੇਵਾਦਾਰ ਹਾਂ ਜੀ, ਮੈਂ ਤੇ ਇੱਥੇ ਸੇਵਾਦਾਰ ਪਬਲਿਕ ਹਾਂ, ਬਟ I not ਕਰਮਚਾਰੀ।
ਠੀਕ ਹੈ,
ਨੈਚੁਰਲੀ ਜਿਸ ਤਰ੍ਹਾਂ ਆਮ ਪਬਲਿਕ ਹਰੇਕ ਹੀ ਆਉਂਦਾ ਜੀ, ਉਹ ਵੀ ਆਈ ਆਪਣੀ ਸੇਵਾ ਭਾਵ ਨਾਲ ਜੀ। ਉਹਨੇ ਇੱਕ ਤਸਲਾ ਪਾਤਾ, ਜਿਹੜਾ ਦੂਸਰਾ ਤਸਲਾ ਪਾਉਣ ਦੀ ਕੋਸ਼ਿਸ਼ ਕੀਤੀ, ਉਹਦੀ ਚੁੰਨੀ ਸਡਨਲੀ ਲਾ ਲਓ, ਨੈਚੁਰਲੀ ਲਾ ਲਓ, ਉਹ ਜਿੱਦਾਂ ਉਹ ਪਿੱਛੇ ਕੀਤੀ, ਉਹ ਵਿੱਚ ਪੈ ਗਈ ਜੀ।
ਫਸ ਗਈ।
ਨੈਚੁਰਲੀ ਮਸ਼ੀਨ ਦਾ ਮਸ਼ੀਨ ਹੀ ਹੈ ਜੀ।
ਮਸ਼ੀਨ ਹੈ।
ਝਟਕਾ ਲੱਗ ਗਿਆ ਜ਼ਰੂਰ, ਮੇਬੀ ਹੱਡੀ ਟੁੱਟ ਗਈ ਜਾਂ ਜੋ ਵੀ ਹੈ। ਉਹ ਬਾਅਦ ਉਸੇ ਟਾਈਮ ਐਟ the spot ਨੂੰ ਇੰਡਸ ਲੈ ਗਏ, ਥੋੜਾ ਬਹੁਤਾ ਟ੍ਰੀਟਮੈਂਟ ਕੀਤਾ, ਉਸ ਤੋਂ ਬਾਅਦ ਉਹਨਾਂ ਦਾ ਡੈਥ।
ਮਤਲਬ ਹਾਲਾਂਕਿ ਕਰਮਚਾਰੀ ਮਨਾ ਕਰਦੇ ਨੇ ਵੀ ਲਾਗੇ ਨਾ ਆਓ।
ਅਸੀਂ ਹਰੇਕ ਨੂੰ ਮਨਾ ਕਰਦੇ ਵੀ ਇਸ ਤੋਂ ਬਿਯੋਂਡ ਤੁਸੀਂ ਨਾ ਜਾਓ।
ਵੀ ਇੱਥੋਂ ਟੋਕਰਾ ਚੱਕਿਆ ਜਾਵੇ ਤੇ ਗਊਆਂ ਨੂੰ ਪਾਇਆ ਜਾਵੇ।
ਪਾਇਆ ਜਾਵੇ ਸੇਵਾ, ਇੱਧਰ ਪਾਓ, ਉੱਧਰ ਪਾਓ, ਜਿੱਧਰ ਮਰਜ਼ੀ ਪਾਓ। ਸਾਡੇ ਕੋਲ 80% ਦੀ ਤਕਰੀਬਨ ਡਿਸੇਬਲਡ ਬਿਮਾਰ ਗਾਈਆਂ ਹੈ। ਅਸੀਂ ਉਹਨਾਂ ਦੀ, ਇਹ ਹਸਪੀਟਲ ਹੈ, ਹਸਪੀਟਲ ਕਮ ਗਊਸ਼ਾਲਾ ਹੈ, ਬਟ ਕਈ ਦਫਾ ਪਬਲਿਕ ਨਹੀਂ ਮੰਨਦੀ। ਇਹਦੇ ਤੁਸੀਂ ਕਿਸੇ ਦਾ ਕਸੂਰ ਨਹੀਂ ਕਹਿ ਸਕਦੇ, ਨੈਚੁਰਲ ਡੈਥ ਹੈ, ਐਕਸੀਡੈਂਟ ਹੈ।
ਐਕਸੀਡੈਂਟ।
ਇਹਦੇ 'ਚ।
ਸੋ ਬਿਲਕੁਲ ਇਹ ਗਊਸ਼ਾਲਾ ਦੇ ਸੇਵਾਦਾਰ ਸੀ, ਜਿਨ੍ਹਾਂ ਦਾ ਇਹ ਕਹਿਣਾ ਕਿ ਲਗਾਤਾਰ ਗਊਸ਼ਾਲਾ ਦੇ ਜਿਹੜੇ ਕਰਮਚਾਰੀ ਨੇ ਉਹ ਰੱਖੇ ਹੋਏ ਨੇ, ਕਿਉਂਕਿ ਇਹ ਮਸ਼ੀਨ ਹੈ, ਇਸ ਦਾ ਕੋਈ ਭਰੋਸਾ ਨਹੀਂ ਹੁੰਦਾ। ਇਸ ਤੇ ਕੰਮ ਕਰਨ ਦੇ ਲਈ ਕਰਮਚਾਰੀ ਰੱਖੇ ਹੋਏ ਨੇ, ਉਹ ਆਪਣੇ ਆਪ ਹੀ ਚਾਰਾ ਕੁਤਰਦੇ ਨੇ, ਜਿਸ ਤੋਂ ਬਾਅਦ ਤਸਲਿਆਂ ਦੇ ਵਿੱਚ ਚਾਰਾ ਰੱਖਿਆ ਜਾਂਦਾ ਹੈ ਤੇ ਲੋਕ ਜਿਹੜੇ ਨੇ ਚੱਕ ਕੇ ਗਊਆਂ ਨੂੰ ਪਾਉਂਦੇ ਨੇ। ਪਰ ਕਈ ਲੋਕ ਜਿਹੜੇ ਨੇ ਮੰਨਦੇ ਨਹੀਂ, ਪਰ ਸੁਰੱਖਿਆ ਨੂੰ ਲੈ ਕੇ ਉਹਨਾਂ ਦੇ ਵੱਲੋਂ ਬਾਰ-ਬਾਰ ਮਨਾ ਕੀਤਾ ਜਾਂਦਾ ਕਿ ਇਹੋ ਜਿਹਾ ਕੰਮ ਨਾ ਕੀਤਾ ਜਾਵੇ ਤਾਂ ਕਿ ਕਿਸੇ ਹਾਦਸੇ ਨੂੰ ਟਾਲਿਆ ਜਾ ਸਕੇ। ਪਰ ਉੱਥੇ ਔਰਤ ਆਉਂਦੀ ਹੈ, ਉਸ ਦੇ ਵੱਲੋਂ ਚਾਰਾ ਜਿਹੜਾ ਆ ਉਸ ਮਸ਼ੀਨ ਦੇ ਵਿੱਚ ਪਾਇਆ ਜਾਂਦਾ, ਤਾਂ ਇੱਕ ਵੱਡਾ ਹਾਦਸਾ ਹੋਇਆ। ਚੁੰਨੀ ਜਿਹੜੀ ਆ ਉਸ ਚਾਰੇ ਟੋਕੇ ਵਾਲੀ ਮਸ਼ੀਨ ਦੇ ਵਿੱਚ ਫਸ ਜਾਂਦੀ ਹੈ, ਜਿਸ ਤੋਂ ਬਾਅਦ ਜ਼ੋਰਦਾਰ ਝਟਕਾ ਲੱਗਦਾ, ਜਿਸ ਦੇ ਕਾਰਨ ਉਸ ਦੀ ਗਰਦਨ ਟੁੱਟ ਗਈ ਸੀ, ਜਿਸ ਤੋਂ ਬਾਅਦ ਮੌਕੇ ਤੇ ਉਸ ਨੂੰ ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਉਸ ਦੀ ਮੌਤ ਹੋ ਗਈ ਸੀ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, nirpakh post.